ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ, ਇੱਕ ਬਾਈ ਵੈੜ ਆ ਤੇ ਇੱਕ ਕੱਟੀ ਆ। ਆਓ ਪੁੱਛ ਲੈਂਦੇ ਆ ਬਾਈ ਤੁਹਾਡੇ। ਅੱਜ ਬਾਈ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਸਾਰੇ ਭੈਣ ਭਰਾਵਾਂ ਨੂੰ ਜੀ।
ਹੋਰ ਠੀਕ ਹੋ ਜੀ? ਵਧੀਆ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਜੀ ਜੋਗਾ, ਪਿੰਡ ਮੋਮ, ਜ਼ਿਲ੍ਹਾ ਬਰਨਾਲਾ, ਤਹਿਸੀਲ ਮਹਿਲ ਕਲਾਂ ਜੀ।
ਠੀਕ ਹੈ, ਨੇੜੇ ਪਿੰਡ ਬਾਈ?
ਸੀਨੀਵਾਲ, ਛੋਟਾ ਸੀਨੀਵਾਲ, ਵੱਡਾ ਸੀਨੀਵਾਲ ਜੀ, ਗਹਿਲ ਤੇ ਧਨੇਰ।
ਮੋਬਾਈਲ ਨੰਬਰ ਬੋਲ ਦਿਓ।
9569855819।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਪਿੰਡ ਬਾਈ ਦਾ ਮੂਮ ਆ ਬਾਈ। ਬਾਈ, ਜਿਹੜੀ ਇਹ ਵੈੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਬਾਈ ਮਾਲਕਾਂ ਨੇ ਤਾਂ ਤੀਜਾ ਕਿਹਾ, ਚੱਲ ਆਪਾਂ ਚੌਥਾ ਕਹਿੰਦੇ, ਗਾਈਆਂ ਚ ਪੈਂਦੀ ਆ।
ਠੀਕ ਆ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ 3.5 ਮਹੀਨੇ ਹੋ ਗਏ ਵੀਰੇ।
ਠੀਕ ਆ ਬਾਈ।
ਹਾਂ, ਜਮਾ ਸਹੀ।
ਦੁੱਧ ਕਿੰਨਾ ਰੈਡੀ ਆ ਹੁਣ?
ਦੁੱਧ ਬਾਈ ਮੈਂ ਜਾਨੀ 13.5 ਚੋ ਕੇ ਲਿਆਇਆ ਸੀਗਾ, ਕੁਛ ਉਪਰਾ ਉਪਰਾ ਕਰਕੇ ਹੁਣ 12 ਲੀਟਰ ਆ। ਚੱਲ ਆਪਾਂ 11 ਮੰਨ ਕੇ ਦੇ ਦੇਵਾਂਗੇ ਜੀ।
ਠੀਕ ਆ ਬਾਈ।
ਹਾਂਜੀ।
11 ਹੀ ਮੰਨ ਲਓ ਬਾਈ ਕਹਿੰਦਾ, ਹਨਾ। ਕੱਦ ਵਿੱਡ ਫੁੱਲ ਚੰਗਾ, ਫਰੰਟ ਫਰੰਟ ਚੰਗਾ, ਥਣ ਲੇਵਾ ਬੜਾ ਚੰਗਾ, ਨਾੜਾਂ ਨੂੜਾਂ ਫੁੱਲ ਚੰਗੀਆਂ। ਤੇ ਚਵਾਈ ਕਿਵੇਂ ਆ?
ਚਵਾਈ ਬਾਈ ਓਕੇ, ਆਪਾਂ ਧਾਰਾਂ ਮਾਰ ਦਿੰਨੇ ਆ।
ਮਾਰ ਦੇ ਬਾਈ ਧਾਰਾਂ ਵੀ, ਚੱਕਰ ਹੀ ਨਹੀਂ ਬਾਈ ਕਹਿੰਦਾ, ਧਾਰਾਂ ਹੀ ਮਾਰ ਕੇ ਦਿਖਾ ਦਿੰਦੇ ਲੈ। ਠੰਡੀ ਸੀਲ ਆ, ਕੋਈ ਨਿਆਣਾ ਨਹੀਂ ਪਾਇਆ, ਕੋਈ ਬੱਚਾ ਮੰਨ ਕੇ ਚੱਲ ਵੀ ਐ ਨਹੀਂ ਹੈਗਾ ਵੀ ਕੋਈ ਬੱਚੇ ਦਾ ਕਰਦੀ ਆ। ਲੈ ਚਵਾਈ ਚਵਾਈ ਵੀ ਪੂਰੀ ਚੰਗੀ ਆ ਬਾਈ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਵੱਡਾ ਕੱਦ, ਜਾਤ ਬਰੀਡ ਚੰਗੀ ਆ, ਥਣ ਲੇਵਾ ਚੰਗਾ ਤੇ ਦੁੱਧ ਵੀ ਬਾਈ ਨੇ ਦੱਸਿਆ ਵੀ 11 ਮੰਨ ਕੇ ਲੈ ਜਾਓ। ਫੇਸ ਬੜਾ ਚੰਗਾ ਬਾਈ, ਫਰੰਟ ਫਰੰਟ ਚੰਗਾ। ਮੁੱਲ ਕੀ ਆ ਬਾਈ ਇਹਦਾ?
ਮੁੱਲ ਵੀਰ ਆਪਾਂ 21 ਦੀ ਦੇ ਦਾਂਗੇ ਯਾਰ ਬਸ।
ਕਿੰਨਾ ਬਾਈ?
ਹਾਂਜੀ।
21,000 ਰੁਪਇਆ?
ਹਾਂਜੀ।
ਮਾਣ ਤਾਨ ਹੋ ਜੂ ਬਾਈ?
ਹਾਂ, ਕਰ ਦਾਂਗੇ ਵੀਰੇ।
ਠੀਕ ਆ, 21,000 ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਣ ਤਾਨ ਜ਼ਰੂਰ ਹੋ ਜੂ। ਮੁੱਲ ਬਾਈ ਨੇ ਜਮਾ ਜਾਇਜ਼ ਰੱਖਿਆ ਗਾ। ਵੈੜ ਚੰਗੀ ਆ, ਕੱਦ ਕਾਠ ਵਾਲੀ ਆ, ਥਣ ਲੇਵਾ ਚੰਗਾ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ। ਚਵਾਈ ਵੀ ਤੁਹਾਡੇ ਸਾਹਮਣੇ ਆ, ਬਾਈ ਨੇ ਧਾਰਾਂ ਮਾਰੀਆਂ, ਚੰਗੀ ਆ ਚਵਾਈ। ਅੱਗੇ ਵੀਰੇ 2 ਨੰਬਰ ਕੱਟੀ ਬਾਰੇ, ਕਿੰਨੀ ਉਮਰ ਆ ਬਾਈ ਕੱਟੀ ਦੀ?
ਕੱਟੀ ਵੀਰੇ 1.5 ਕੁ ਸਾਲ ਦੀ, 1.25 ਸਾਲ ਦੀ ਹੋਊ ਵੀਰੇ।
ਅੱਛਾ, ਕਿਹੜੇ ਟੀਕੇ ਦੀ ਆ, ਪਤਾ ਕੁਛ?
ਨਹੀਂ, ਟੀਕੇ ਦਾ ਤਾਂ ਨਹੀਂ ਪਤਾ, ਉਹ ਜਾਨੀ ਪਿੰਡੋਂ ਹੀ ਲਈ ਆ।
ਥਣ
ਇਹਦੀ ਮਾਂ ਦਾ ਕੱਦ ਕਾਠ ਬਹੁਤ ਆ, ਜਾਨੀ ਪਹਿਲੇ ਸੂਏ ਦੀ ਆ ਇਹ। ਜਾਨੀ 13 ਲੀਟਰ ਦਿੱਤਾ ਪਿੰਡ ਹੀ ਆਪੇ ਦੀ ਮਾਂ ਆਪਣੇ।
ਮਾੜੀ ਖੋਲ ਦੇ ਬਾਈ। ਮਾਂ ਦਾ ਦੁੱਧ ਆ ਜਿਹੜਾ 13 ਲੀਟਰ ਆ, ਚੰਗੇ ਟੀਕੇ ਦੀ ਆ, ਮੰਨ ਕੇ ਚੱਲ ਬਾਈ ਨੇ ਪਿੰਡੋਂ ਹੀ ਲਈ ਆ। ਥਣ ਝੋਲੀ ਚੰਗੀ ਆ, ਕੱਦ ਵਿੱਡ ਚੰਗਾ, ਸਿੰਗ ਸੁੰਗ ਵੀ ਚੰਗਾ ਗਾ ਬਾਈ। ਮੁੱਲ ਕੀ ਆ ਬਾਈ ਇਹਦਾ?
ਇਹ 16 ਦੀ ਦੇ ਦਾਂਗੇ ਵੀਰੇ।
ਮਾਣ ਤਾਨ ਹੋ ਜੂ?
ਹਾਂ, ਕਰ ਦਾਂਗੇ ਵੀਰੇ ਵਧੀਆ।
16,000 ਰੁਪਿਆ ਮੁੱਲ ਆ, ਮਾਣ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਚੰਗੀ ਆ ਕੱਟੀ, ਸਮੇਂ ਪਲੀ ਆ ਬਾਈ, ਤੇ ਵਧਣੇ ਜਿਹੜੀ ਇਹ ਪੈਗੀ ਤੇ ਥੋੜੇ ਟਾਈਮ ਨੇ ਬਾਈ ਇਹਨੇ ਟੀਕਾ ਲੈ ਲੈਣਾ ਗਾ। ਨਗ ਭਰਾ ਕੋਲੇ ਦੋ ਸੀ, ਦੋਨੇ ਹੀ ਦਿਖਾਤੇ। ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।